ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ Punjabi vlog ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਵੀ ਠੀਕ ਠਾਕ ਹਾਂ।
ਕੋਈ ਗੱਲ ਨਹੀਂ, 2 ਮਿੰਟਾਂ 'ਚ ਧੋ ਦੂੰ, ਦੇਖਦੀ ਆ। ਬੋਕਰ ਲੈ ਕੇ ਆਉਂਦੇ, ਬੋਕਰ ਚੱਕ ਲਿਆਉਂਦੇ। ਜਦੋਂ ਵੀ ਆਪਾਂ ਕੋਈ ਕੱਪੜਾ ਲੈਂਦੇ ਹੈਗੇ ਜੀ, ਉਹਨੂੰ ਨਾ ਧੋਣਾ ਜ਼ਰੂਰ ਚਾਹੀਦਾ ਗਾ। ਤੇ ਇਹ ਕੱਪੜਾ ਸਾਨੂੰ ਇਸ ਤਰ੍ਹਾਂ ਕਹਿ ਕੇ ਦਿੱਤਾ ਸੀਗਾ ਵੀ ਇਹ ਬਿਲਕੁਲ ਵੀ ਨਹੀਂ ਚੜ੍ਹਦਾ ਗਾ। ਇਹ ਲੇਲਨ ਦਾ ਕੱਪੜਾ ਗਾ, ਇਹ ਕਹਿ ਕੇ ਦਿੱਤਾ ਸੀਗਾ ਇਹ ਬਿਲਕੁਲ ਵੀ ਨਹੀਂ ਚੜ੍ਹਦਾ ਗਾ। ਤੇ ਇਹਨੂੰ ਆਪਾਂ 4-5 ਘੰਟੇ ਪਾਣੀ 'ਚ ਭਿਉਂਤਾ ਸੀਗਾ ਤੇ ਤੁਸੀਂ ਆਪ ਹੀ ਰਿਜ਼ਲਟ ਦੇਖੋਗੇ ਤੇ ਕਿੰਨਾ ਸ਼ਰਿੰਕ ਹੋ ਗਿਆ। ਤੇ ਹਰ ਇੱਕ ਕੱਪੜਾ ਆਪਾਂ ਨੂੰ ਪਹਿਲਾਂ ਸਿਲਾਈ ਕਰਨ ਤੋਂ ਪਹਿਲਾਂ ਧੋਣਾ ਚਾਹੀਦਾ ਗਾ। ਤੇ ਕਦੇ ਵੀ ਦੁਕਾਨਦਾਰ ਦੇ ਪਿੱਛੇ ਲੱਗ ਕੇ ਇਹ ਨਾ ਮੰਨੋ ਵੀ ਕੱਪੜਾ ਨਹੀਂ ਚੜੂਗਾ, ਕੱਪੜੇ ਦੀ ਕੋਈ ਗਰੰਟੀ ਨਹੀਂ ਗੀ। ਕੱਪੜਾ ਤੁਸੀਂ ਖੁਦ ਧੋ ਕੇ ਫਿਰ ਸਿਲਾਈ ਕਰਾਓ ਤੇ ਨਾਲੇ ਮਿਣੋ ਵੀ ਕਿੰਨਾ ਕੱਪੜਾ ਚੜਿਆ ਗਾ। ਤੇ ਇਹ ਕੱਪੜਾ ਆਪਣਾ ਕਿੰਨਾ ਚੜ ਗਿਆ ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ।
ਲਓ ਜੀ, ਹੁਣ ਸਭ ਤੋਂ ਪਹਿਲਾਂ ਆਪਾਂ ਕੱਪੜਾ ਮਿਣਾਂਗੇ ਕਿੰਨਾ ਗਾ।
ਚਾਹੀਦਾ।
ਤੁਸੀਂ ਭਿਉਣੀ ਆ?
ਹਾਂ ਹਾਂ, ਭਿਉਣਾ ਹੀ ਹੈ।
ਫਿਰ ਬਾਲਟੀ ਭਿਉਣੀ।
ਚਲੋ ਬਾਲਟੀ ਚ ਭਿਉਂ ਲੈਂਦੇ।
ਹੁਣ ਮਿਲਿਆ ਨਹੀਂ ਗਿਆ ਹੇਠੋਂ। 56 ਸਕਿੰਟ ਬਰਬਾਦ ਕਰਤੀ। ਮੈਨੂੰ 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 ਮੈਨੂੰ।
3 ਮੀਟਰ ਹੋ ਗਿਆ ਇੱਥੇ। ਆਹ ਦਿਖਾ ਦੇ, 3 ਮੀਟਰ 16 ਇੰਚ ਹੈ ਕੱਪੜਾ, 3 ਮੀਟਰ ਪੂਰਾ ਤੇ 16 ਇੰਚ।
ਲਓ ਜੀ, ਕੱਪੜਾ ਆਪਾਂ ਭਿਉਂਤਾ ਪਾਣੀ 'ਚ, ਹੁਣ 4-5 ਘੰਟਿਆਂ ਤੱਕ ਭਿਉਂ ਕੇ ਰੱਖਾਂਗੇ।
ਲਓ, ਆਪਾਂ ਹੁਣ ਇਹ ਕੱਪੜੇ ਨੂੰ ਮਿਣਾਂਗੇ। ਪਹਿਲਾਂ ਸੀਗਾ ਇਹ 3 ਮੀਟਰ 16 ਇੰਚ। ਆਹ ਲਓ, ਇੱਥੇ ਹੋ ਗਿਆ ਆਪਣਾ 3 ਮੀਟਰ ਤੇ ਆਹ ਕੱਪੜਾ ਵੱਧ ਹੈ।
ਦੇਖੋ, 9.5 ਇੰਚ, 16 ਇੰਚ ਸੀਗਾ, ਇੰਨਾ ਕੱਪੜਾ ਚੜ ਗਿਆ, 9.5 ਇੰਚ ਹੀ ਰਹਿ ਗਿਆ। 7 ਇੰਚ ਕੱਪੜਾ ਚੜ ਗਿਆ ਇਹ, 6.5, 7।